ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਬਾਈ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ। ਹੁਣ ਆਪਣੇ ਮਿੱਤਰੋ ਡੇਲੀ ਵੀਡੀਓ ਪੇਜ ਤੇ ਅਪਲੋਡ ਹੋਇਆ ਕਰੂਗੀ ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਤੇ ਜਿਹੜੇ ਵੀਰ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਹੈ ਤੇ ਸਕਰੀਨ ਤੇ ਆਪਣਾ ਨੰਬਰ ਸ਼ੋਅ ਹੋ ਰਿਹਾ ਹੈ, ਪੰਜ ਤੋਂ ਚਾਰ ਫੋਟੋਆਂ ਭੇਜ ਕੇ ਜਾਂ 1-2 ਮਿੰਟ ਦੀ ਵੀਡੀਓ ਬਣਾ ਕੇ ਆਪਾਂ ਨੂੰ ਸੈਂਡ ਕਰ ਸਕਦਾ ਤੇ ਆਪਣੇ ਚੈਨਲ ਤੇ ਆਪਣੇ ਸੰਦ ਦੀ ਐਡ ਲਗਵਾ ਸਕਦਾ ਜੀ। ਅੱਜ ਜਿਹੜੇ ਤੁਹਾਡੇ ਲਈ ਟਰੈਕਟਰ ਸੇਲ ਦੇ ਲਈ ਲੈ ਕੇ ਆਏ ਆ, ਦੋ ਟਰੈਕਟਰ ਸੇਲ ਦੇ ਲਈ ਲੈ ਕੇ ਆਏ ਆ, ਇੱਕ ਮਹਿੰਦਰਾ ਤੇ ਸਵਰਾਜ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸਵਰਾਜ ਟਰੈਕਟਰ ਬਾਰੇ ਗੱਲ। ਆਜੋ ਦਿੰਦੇ ਹਾਂ ਜਾਣਕਾਰੀ, ਵੀਡੀਓ ਨਾਲ ਲਾਸਟ ਤੱਕ ਜੁੜੇ ਰਹੋ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਮਿਲ ਸਕੇ। ਸਭ ਤੋਂ ਪਹਿਲਾਂ ਸਵਰਾਜ 735 FE tractor ਬਾਰੇ ਗੱਲ ਕਰਦੇ ਹਾਂ ਮਿੱਤਰੋ। ਇਹ ਟਰੈਕਟਰ 1999 ਮਾਡਲ ਦਾ ਟਰੈਕਟਰ ਹੈ, ਪੰਜਾਬ ਨੰਬਰ ਦਾ। ਮਗਰਾਟਾਂ ਵਗੈਰਾ ਤੋਂ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਹੈ। ਬਾਹਰ ਪੰਪ ਹੈ ਟਰੈਕਟਰ, ਤਿੰਨ ਸਿਲੰਡਰ, ਸਾਰਾ ਟਰੈਕਟਰ ਹੁਣ ਤੱਕ ਸੀਲਡ ਪਿਆ, ਕਿਤੇ ਟਰੈਕਟਰ ਨੂੰ ਚਾਬੀ ਨਹੀਂ ਲੱਗੀ ਹੈਗੀ ਮਿੱਤਰੋ। ਬਿਲਕੁਲ ਕੋਕਾ ਪੀਸ ਟਰੈਕਟਰ ਹੈ। ਤੁਸੀਂ ਇੰਜਣ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਹੀ ਬ੍ਰੈਂਡ ਨਿਊ ਪਈ ਹੈ ਟਰੈਕਟਰ ਦੀ ਮਾਡਲ ਦੇ ਹਿਸਾਬ ਨਾਲ। ਰੰਗ ਵਗੈਰਾ ਟਰੈਕਟਰ ਦਾ ਸਾਰਾ ਓਰੀਜਨਲ ਹੈ। ਪੈਰਦਾਨਾਂ ਵਗੈਰਾ ਤੁਸੀਂ ਰੰਗ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਹੈਗਾ। ਸਾਰਾ ਟਰੈਕਟਰ ਹੀ ਓਰੀਜਨਲ ਹੈ ਤਕਰੀਬਨ, ਬੰਪਰ ਤੋਂ ਲੈ ਕੇ ਡਰਾਵਲ ਤੱਕ ਕਿਤੇ ਵੀ ਟਰੈਕਟਰ ਤੇ ਕਲਮ ਨਹੀਂ ਲੱਗੀ ਹੋਈ। ਜੇਕਰ ਆਪਾਂ ਟਰੈਕਟਰ ਦੇ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਤੇ ਫਸਟ ਪਾਰਟੀ ਦਾ ਟਰੈਕਟਰ ਹੈ ਇਹ, ਪਹਿਲੇ ਹੱਥੀਂ ਚੱਲਦਾ ਹੈਗਾ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਬਹੁਤ ਜ਼ਿਆਦਾ ਥੋੜ੍ਹਾ ਜਿਹੜਾ ਚੱਲਿਆ ਹੋਇਆ। ਬਾਹਰ ਪੰਪ ਵਾਲਾ ਮਿੱਤਰੋ ਟਰੈਕਟਰ ਤੇ ਸਿੰਗਲ ਕਲੱਚ ਦੇ ਵਿੱਚ ਹੈ ਟਰੈਕਟਰ ਇਹ। ਤਿੰਨ ਸਿਲੰਡਰ ਹੈ, ਹਾਈ ਲੋ, ਸਿੰਪਲ ਸਟੀਅਰਿੰਗ ਤੇ ਐਂਡ ਵਗੈਰਾ ਟਰੈਕਟਰ ਦੇ ਜਿਹੜੇ ਹਜੇ ਨਾਲ ਦੇ ਨੇ, ਟਾਈ ਰਾਡ ਐਂਡ ਵਗੈਰਾ, ਕਿਤੇ ਟਰੈਕਟਰ ਦੇ ਕੋਈ ਮਗਰਾਟ ਵਗੈਰਾ ਨਹੀਂ ਬਦਲਿਆ ਹੋਇਆ, ਨਾਲ ਦੇ ਮਗਰਾਟ ਨੇ ਟਰੈਕਟਰ ਦੇ ਤੇ ਲਿੰਕਾਂ ਵਗੈਰਾ ਸਾਰੀਆਂ ਨਾਲ ਦੀਆਂ ਨੇ, ਕੋਈ ਚੀਜ਼ ਚੇਂਜ ਨਹੀਂ ਕਰੀ ਹੋਈ ਟਰੈਕਟਰ ਦੀ। ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਬੈਕ ਤੋਂ ਕਿੰਨਾ ਜ਼ਿਆਦਾ ਸਾਫ਼ ਪਿਆ ਟਰੈਕਟਰ, ਕਿਤੇ ਕੋਈ ਜਰਾਈ ਗਲਾਈ ਨਹੀਂ ਟਰੈਕਟਰ ਦੇ, ਕਿਤੇ ਕੋਈ ਰਿਮ ਨਹੀਂ ਜਰਿਆ ਗਲਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ। ਟਾਇਰਾਂ ਦੀ ਕੰਡੀਸ਼ਨ ਤੁਸੀਂ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ। ਪੰਜ ਗੇਅਰਾਂ ਵਾਲਾ ਇਹ ਟਰੈਕਟਰ ਹੈਗਾ ਮਿੱਤਰੋ, ਜਿਹੜੇ ਦੇ ਪੰਜ ਗੇਅਰ ਆਇਆ ਕਰਦੇ ਸੀ, ਪੰਜ ਗੇਅਰਾਂ ਵਾਲਾ ਟਰੈਕਟਰ ਹੈ। ਹਜੇ ਤੱਕ ਟਰੈਕਟਰ ਦੇ ਟਾਈ ਰਾਡਾਂ ਵਗੈਰਾ ਵੀ, ਐਂਡ ਵਗੈਰਾ ਵੀ ਨਾਲ ਦੇ ਨੇ, ਕੋਈ ਟਾਈ ਰਾਡ ਜਾਂ ਐਂਡ ਵਗੈਰਾ ਨਹੀਂ ਬਦਲਿਆ ਵੀਰਾਂ ਨੇ, ਬਿਲਕੁਲ ਕੋਕਾ ਪੀਸ ਟਰੈਕਟਰ ਪਿਆ ਹੈਗਾ। ਲਿਫਟ ਪੰਪ ਦੀ ਗੱਲ ਕਰੀਏ ਤਾਂ ਟਰੈਕਟਰ ਦਾ ਲਿਫਟ ਪੰਪ ਵੀ ਬਾਹਰ ਵਾਲਾ ਲਿਫਟ ਪੰਪ ਹੈ ਇਹਦੇ, ਜੋ ਕਿ ਕੰਪਨੀ ਵੱਲੋਂ ਆਇਆ ਹੋਇਆ, ਆਪ ਨਹੀਂ ਕਰਾਇਆ ਵੀਰਾਂ ਨੇ, ਕੰਪਨੀ ਵੱਲੋਂ ਲਿਫਟ ਪੰਪ ਬਾਹਰ ਆਇਆ ਸੀ 1999 ਦੇ ਵਿੱਚ। ਟਰੈਕਟਰ ਬਹੁਤ ਜ਼ਿਆਦਾ ਸੋਹਣੀ ਕੰਡੀਸ਼ਨ ਦੇ ਵਿੱਚ ਹੈ। 2.25 ਲੱਖ ਰੁਪਈਆ ਟਰੈਕਟਰ ਦੀ ਵੀਰਾਂ ਨੇ ਡਿਮਾਂਡ ਰੱਖੀ ਹੈ ਤੇ ਮੌਕੇ ਤੇ ਮਾਣ ਤਾਨ ਵੀ ਕੀਤਾ ਜਾਊਗਾ। ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਭਰਾਵੋ, ਤੇ ਕੰਟੈਕਟ ਕਰਕੇ ਵੀਰਾਂ ਨਾਲ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਆਪਾਂ 575 ਟਰੈਕਟਰ ਦੀ।
ਮਹਿੰਦਰਾ 575 ਭੂਮੀ ਪੁੱਤਰ ਟਰੈਕਟਰ ਹੈ ਮਿੱਤਰੋ। ਬੰਪਰ ਬੂੰਪਰ ਇਹਨੂੰ ਵੀ ਬਹੁਤ ਕੱਬਾ ਟਰੈਕਟਰ ਨੂੰ ਲੱਗਿਆ ਹੋਇਆ ਤੇ ਸੋਹਣੀ ਛਤਰੀ ਵਗੈਰਾ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ। ਕਿਤੋਂ ਕਿਤੋਂ ਟਰੈਕਟਰ ਟੱਚ ਹੋਇਆ। ਮਾਡਲ ਦੀ ਗੱਲ ਕਰੀਏ, 2001 ਮਾਡਲ ਟਰੈਕਟਰ ਹੈ ਇਹ। ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਪਿਆ ਮਹਿੰਦਰਾ 575 DI tractor ਤੇ ਬਿਲਕੁਲ ਕੋਕਾ ਪੀਸ ਕੰਡੀਸ਼ਨ ਹੈ ਟਰੈਕਟਰ ਦੀ। ਇੰਜਣ ਗੇਅਰ ਪੱਖੋਂ ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਬ੍ਰੈਂਡ ਨਿਊ ਇੰਜਣ ਗੇਅਰ ਪਿਆ ਟਰੈਕਟਰ ਦਾ। 100 ਦੇ ਵਿੱਚੋਂ ਤੁਸੀਂ 90 ਪੈਸੇ ਇੰਜਣ ਗੇਅਰ ਮੰਨ ਸਕਦੇ ਹੋ ਟਰੈਕਟਰ ਦਾ। ਇਹ ਵੀ ਟਰੈਕਟਰ ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਇਹ। ਟਾਇਰ ਵਗੈਰਾ ਦੀ ਜੇਕਰ ਗੱਲ ਕਰੀਏ ਆਪਾਂ ਟਰੈਕਟਰ ਦਿਆਂ ਦੀ, ਤਾਂ ਟਾਇਰ ਟਰੈਕਟਰ ਦੇ 90 ਪੈਸੇ ਨੇ, ਪੱਕੇ ਟਾਇਰ ਲੱਗੇ ਹੋਏ ਨੇ ਟਰੈਕਟਰ ਨੂੰ। ਇਹ ਵੀ ਟਰੈਕਟਰ ਬਿਲਕੁਲ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਬਹੁਤ ਥੋੜ੍ਹਾ ਟਰੈਕਟਰ ਚੱਲਿਆ ਹੋਇਆ ਹੈਗਾ ਤੇ ਸੈਂਟਰ ਗੇਅਰ ਤੇ ਡਬਲ ਕਲੱਚ ਨਾਲ ਟਰੈਕਟਰ ਹੈ ਇਹ। ਕਲੱਚ ਦੀ ਗੱਲ ਕਰੀਏ ਜੇਕਰ ਟਰੈਕਟਰ ਦੀ, ਡਬਲ ਕਲੱਚ ਟਰੈਕਟਰ ਹੈ ਇਹ, ਜਿਹੜਾ ਕਿ ਤੂੜੀ ਵਾਲੀ ਤੇ ਬਹੁਤ ਸੋਹਣਾ ਟਰੈਕਟਰ ਚੱਲਦਾ ਹੈਗਾ। ਟੱਚਿੰਗ ਵਗੈਰਾ ਹੋਈ ਹੋਈ ਹੈ ਟਰੈਕਟਰ ਨੂੰ ਕਿਤੇ ਕਿਤੇ, ਜਿੱਥੋਂ ਜਿੱਥੋਂ ਲੋੜ ਹੁੰਦੀ ਹੈ। ਰੰਗ ਪੇਂਟ ਘਸਿਆ ਹੋਇਆ ਸੀ, ਉੱਥੇ ਉੱਥੇ ਟੱਚਿੰਗ ਹੋਈ ਹੈ ਟਰੈਕਟਰ ਤੇ। ਜਰਾਈ ਗਲਾਈ ਕਿਤੇ ਵੀ ਨਹੀਂ ਟਰੈਕਟਰ ਦੇ, ਪੁੱਟੀ ਵਗੈਰਾ ਕਿਤੇ ਵੀ ਨਹੀਂ ਭਰੀ ਹੋਈ ਟਰੈਕਟਰ ਦੇ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਸੀ, ਪਰ ਕਿਤੇ ਕਿਤੇ ਟਰੈਕਟਰ ਤੇ ਟੱਚਿੰਗ ਹੋਈ ਹੋਈ ਹੈ। ਜੇਕਰ ਹੁਣ ਆਪਾਂ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਟਰੈਕਟਰ ਦਾ 2,60,000 ਰੁਪਈਆ ਟਰੈਕਟਰ ਦਾ ਰੇਟ ਰੱਖਿਆ ਗਿਆ ਸੀ ਤੇ ਬਾਕੀ ਮੌਕੇ ਤੇ ਕਿਸਾਨ ਭਰਾਵਾਂ ਵੱਲੋਂ ਫੁੱਲ ਮਾਣ ਤਾਣ ਜਿਹੜਾ ਕੀਤਾ ਜਾਊਗਾ। ਕੰਟੈਕਟ ਨੰਬਰ ਕਿਸਾਨ ਵੀਰਾਂ ਦਾ ਤੁਹਾਨੂੰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਸਾਰੇ ਵੀਰਾਂ ਨੇ ਆਪਣੀ ਐਂਡ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੋ ਤੇ ਬੈਲ ਦੇ ਆਈਕਨ ਨੂੰ ਦੱਬ ਲਿਓ।